ਚਾਂਵਰੀਆ, ਸੀਵਰੇਜ ਵਰਕਰ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ ਮੈਂ ਮੌਜੂਦਾ। ਸਾਡਾ ਧਰਨੇ ਦਾ ਕਾਰਨ ਸਰ ਇਹੀ ਹੈ, ਸਾਡੇ ਮੁਲਾਜ਼ਮ ਸਾਥੀ ਪੁਰਾਣੇ ਕਈ ਸਾਲਾਂ ਤੋਂ ਕੰਮ ਕਰਦੇ ਆ ਰਹੇ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤ੍ਰਿਵੇਣੀ ਕੰਪਨੀ ਲਿਆ ਕੇ ਬਿਠਾ ਦੀ ਇਹਨਾਂ ਨੇ ਸਾਡੇ ਬਠਿੰਡੇ ਸ਼ਹਿਰ 'ਚ। ਹੁਣ ਇਹ ਨਵੇਂ ਟੈਂਡਰ ਲਾਈ ਜਾਂਦੇ ਸੀਵਰੇਜ ਬੋਰਡ ਤੇ ਨਗਰ ਨਿਗਮ ਮਿਲ ਕੇ ਵੀ ਹੋਰ ਕੋਈ ਕੰਪਨੀਆਂ ਲਿਆਈ ਜਾਵੇ, ਪਰੰਤੂ ਸੀਵਰੇਜ ਵਰਕਰ ਯੂਨੀਅਨ ਮੰਗ ਕਰ ਰਹੀ ਹੈ ਬਈ ਬਠਿੰਡਾ ਸ਼ਹਿਰ ਵਿੱਚ ਕੋਈ ਵੀ ਕੰਪਨੀ ਨਾ ਲਗਾਈ ਜਾਵੇ। ਜੇਕਰ ਕੰਪਨੀ ਲੱਗਦੀ ਹੈ ਤਾਂ ਸੀਵਰੇਜ ਬੋਰਡ ਦੇ ਜਿੰਨੇ ਵੀ ਮੁਲਾਜ਼ਮ ਹੈ, ਕੱਚੇ ਪੱਕੇ, ਮਾਲੀ, ਬੇਲਦਾਰ, ਮੋਟਰਾਂ ਤੇ ਕੰਮ ਕਰ ਰਹੇ, ਪੰਪਰੇਟਰ, ਸਾਰੇ ਮਿਲ ਕੇ ਇਕਜੁੱਟ ਹੋ ਕੇ ਵੱਖ-ਵੱਖ ਜਥੇਬੰਦੀਆਂ ਨਾਲ ਰਲ ਕੇ ਬਠਿੰਡਾ ਸ਼ਹਿਰ 'ਚ ਧਰਨਾ ਦੇਵਾਂਗੇ ਬਹੁਤ ਤਗੜਾ ਸਟਰੋਂਗ। ਤੇ ਜਿਹੜੀ 597 ਦੀ ਪਾਲਿਸੀ ਹੋਈ ਹੋਈ ਹੈ, ਅਸੀਂ ਬੇਨਤੀ ਕਰਦੇ ਹਾਂ ਮੇਅਰ ਸਾਹਿਬ ਨੂੰ ਵੀ 597 'ਚ ਜਿਹੜੇ ਸਫਾਈ ਸੇਵਕ, ਸੀਵਰਮੈਨ ਨੇ, ਉਹਨਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਜੇਕਰ ਇੱਕ ਮਹੀਨੇ ਦੇ 15 ਦਿਨਾਂ ਦੇ ਵਿੱਚ ਹੱਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਐਂ ਧਰਨੇ ਤੇ ਬੈਠੇ ਰਹਾਂਗੇ। ਤੇ ਸਾਡੀ ਮੰਗ ਇਹੀ ਹੈ ਵੀ ਮੇਰੇ ਮੁਲਾਜ਼ਮ ਸਾਥੀ ਪੁਰਾਣੇ ਕਈ ਸਾਲਾਂ ਤੋਂ ਕੰਮ ਕਰਦੇ ਆ ਰਹੇ, ਉਹ ਕੱਚੇ ਕਾਮੇ, ਉਹਨਾਂ ਨੂੰ ਜਾਂ ਤਾਂ ਮਹਿਕਮੇ ਅਧੀਨ ਲਿੱਤਾ ਜਾਵੇ ਜਾਂ ਨਗਰ ਨਿਗਮ ਵਿੱਚ ਜਾਂ ਸੀਵਰੇਜ ਬੋਰਡ ਵਿੱਚ, ਕੋਈ ਵੀ ਵਿੱਚ ਠੇਕੇਦਾਰ ਨਾ ਪਾਇਆ ਜਾਵੇ, ਸਿੱਧਾ ਮਹਿਕਮੇ ਅਧੀਨ ਕੀਤਾ ਜਾਵੇ। ਸਾਨੂੰ ਠੇਕੇਦਾਰਾਂ ਤੋਂ ਅਸੀਂ ਤਨਖਾਹ ਦੀ ਦਿੱਕਤ ਆਉਂਦੀ ਹੈ ਸਾਨੂੰ, ਤੇ ਬਾਈ ਚਾਂਸ ਸਰਕਾਰ ਦੀ ਜਿਵੇਂ ਕੋਈ ਪਾਲਿਸੀ ਬਣਦੀ ਹੈ ਪੱਕੇ ਕਰਨ ਦੀ, ਵਿੱਚ ਠੇਕੇਦਾਰ ਹੁੰਦਾ ਹੈ, ਤਾਂ ਉਸ ਪਾਲਿਸੀ ਅਧੀਨ ਸਾਡੇ ਮੁਲਾਜ਼ਮ ਆਉਂਦੇ ਨਹੀਂ ਜਲਦੀ ਜੀ, ਕਿਉਂਕਿ ਅਗਰ ਮਹਿਕਮੇ ਅਧੀਨ ਹੋਣਗੇ ਤਾਂ ਕਿਉਂਕਿ ਸਿੱਧੇ ਹੀ ਡਾਇਰੈਕਟਰੀ ਰੈਗੂਲਰ ਜਾਂ ਡੇਲੀ ਵੇਜ ਹੋ ਸਕਦੇ ਆ। ਇਸ ਕਰਕੇ ਸਾਨੂੰ ਠੇਕੇਦਾਰਾਂ ਤੋਂ ਇਤਰਾਜ਼ ਹੈ।
ਤੁਹਾਡੀਆਂ ਮੰਗਾਂ ਜਿਹੜੀਆਂ?
ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਧਰਨੇ ਨੂੰ, ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ, ਮੋਟਰਾਂ ਬੰਦ ਕਰਾਵਾਂਗੇ, ਹਨੂਮਾਨ ਚੌਕ ਹਾਈਵੇ ਜਾਮ ਕਰਾਂਗੇ ਤੇ ਸਾਰੀ ਹੀ ਵਾਲਮੀਕ ਸਮਾਜ ਨੂੰ ਤੇ ਵੱਖ ਵੱਖ ਜਥੇਬੰਦੀਆਂ ਨੂੰ ਬੁਲਾਵਾਂਗੇ, ਇੱਕ ਪੰਜਾਬ ਲੈਵਲ ਤੇ ਧਰਨਾ ਦੇਵਾਂਗੇ ਬਠਿੰਡੇ ਸ਼ਹਿਰ ਵਿੱਚ।
ਸੀਵਰੇਜ ਵਰਕਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! हम क्या चाहते हैं? हम क्या चाहते हैं? इंसाफ के आगे, इंसाफ के आगे। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ। ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ। ਰੱਖ ਦਿਆਂਗੇ। ਓਏ ਨੁਕਸਾਨ ਚੱਕ ਦਿਆਂਗੇ। ਰੱਖ ਦਿਆਂਗੇ।
ਕੱਚੇ ਕਾਮੇ ਪੱਕੇ ਕਰੋ!
ਪੱਕੇ ਕਰੋ, ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!